ਪਹਿਲੀ ਪਾਰਸ਼ਾ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਦਿਵਸ ਦੇ ਸਬੰਧ ਵਿੱਚ ਲਗਾਤਾਰ ਪ੍ਰੋਗਰਾਮ ਲਿਖੇ ਜਾ ਰਹੇ ਹਨ ਇਸੇ ਦੇ ਤਹਿਤ ਖੰਨਾ ਦੇ ਮਾਰਕਪੈਡ ਦੇ ਖੰਨਾ ਯੂਨਿਟ ਵਿੱਚ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਪੂਰੇ ਸਟਾਫ ਵੱਲੋਂ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ ਪਰਸੋਂ ਰੋਜ ਤੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋਏ ਸਨ ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਹਨ ਅਤੇ ਉਪਰੰਤ ਰਾਗੀ ਸਿੰਘਾਂ ਵੱਲੋਂ ਗੁਰਬਾਣੀ ਜਸਤ ਸਰਵਣ ਕੀਤਾ ਗਿਆ ਜਿਸ ਵਿੱਚ ਸਮੂਹ ਮਾਰਕਫੈਡ ਦੇ ਸਟਾਫ ਤੇ ਉਹ ਇਲਾਵਾ ਖੰਨਾ ਮਾਰਫੈਡ ਦੇ ਜੀਐਮ ਰਵਿੰਦਰ ਸ਼ਰਮਾ ਤੇ ਲੋਕ ਸਿੰਘ ਡਾਇਰੈਕਟਰ ਮਾਰਕਫੈਡ ਪੰਜਾਬ ਦਵਿੰਦਰ ਸਿੰਘ ਜ਼ਿਲ੍ਹਾ ਮਾਰਕਫੈਡ ਅਫਸਰ ਨੇ ਸੰਗਤ ਰੂਪੀ ਹਾਜ਼ਰੀ ਲਗਵਾ ਗੁਰਬਾਣੀ ਦਾ ਆਨੰਦ ਪ੍ਰਾਪਤ ਕੀਤਾ ਮਾਰਕਫੈਡ ਦੇ ਜੀਐਮ ਰਵਿੰਦਰ ਸ਼ਰਮਾ ਨੇ ਦੱਸਿਆ ਕਿ 1971 ਤੋਂ ਲਗਾਤਾਰ ਹੀ ਖੰਨਾ ਦੇ ਮਾਰਫੈਡ ਯੂਨਿਟ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਲਗਾਤਾਰ ਮਨਾਇਆ ਜਾ ਰਿਹਾ ਹੈ ਅਤੇ ਹਰ ਸਾਲ ਹੀ ਇੱਥੇ ਸਮੂਹ ਸਟਾਫ ਅਤੇ ਸਾਬਕਾ ਸਟਾਫ ਆਪਣੀਆਂ ਹਾਜ਼ਰੀਆਂ ਲਵਾਉਂਦੇ ਹਨ ਪਰਕੜ ਦੇ ਵਿੱਚ ਆ ਪ੍ਰਕਾਸ਼ ਪੁਰਬ ਮਨਾਇਆ ਗਿਆ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਰ ਕੀ ਕਹਿਣਾ ਚਾਹੋਗੇ ਤੁਸੀਂ ਕੁਪਰਲਾ ਤੋਂ ਸਾਰੇ ਸੰਗਤ ਨੂੰ ਸਾਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਬਹੁਤ ਅੱਛਾ ਉਪਰਾਲਾ ਜੀ ਐਮ ਸਾਹਿਬ ਤੇ ਸਾਰਾ ਖੰਨਾ ਪਲਾਂਟ ਦੇ ਮੁਲਾਜ਼ਮ ਕਰਦੇ ਨੇ ਕਿ ਕਿ ਸਤਿਗੁਰਾਂ ਦੀ ਬਿੜਾਈ ਹੈ ਸਤਿਗੁਰਾਂ ਦਾ ਅਸ਼ੀਰਵਾਦ ਓਟਾਸਰਾ ਲੈਂਦੇ ਨੇ ਤੇ ਹਮੇਸ਼ਾ ਬਰਕਤਾਂ ਜ਼ਿੰਦਗੀ ਦੇ ਵਿੱਚ ਤੇ ਜਿਹੜਾ ਉਹਨਾਂ ਦਾ ਫਲਸਫਾ ਸਾਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਉਹ ਆਪਣੀ ਜ਼ਿੰਦਗੀ ਦੇ ਵਿੱਚ ਧਾਰ ਕੇ ਅੱਗੇ ਆਪਣੀ ਜਿਹੜੀ ਰੋਜ਼ਮਰਰਾ ਦੇ ਹੁਕਮ ਕਰਦੇ ਨੇ ਤਾਂ ਬਹੁਤ ਅੱਛੀ ਗੱਲ ਹੈ। ਹੋਰ ਤੁਸੀਂ ਜਿਹੜੇ ਛੋਟੇ EMPLOYE ਨੇ ਜਾਂ ਹੋਰ ਸੰਗਤ ਨੂੰ ਕੀ ਬੇਨਤੀ ਕਰਨਾ ਚਾਹੋਗੇ ਜਿੱਦਾਂ ਕਿ ਪ੍ਰਕਾਸ਼ ਪੁਰਬ ਮਨਾਇਆ ਗਿਆ। ਦੇਖੋ ਸਤਗੁਰੂ ਨਾਨਕ ਪਾਸ਼ਾ ਪੂਰੀ ਦੁਨੀਆ ਦੇ ਜਿਹੜੇ ਹੈ ਵਾਲੀ ਨੇ। ਕਿੰਨੀਆਂ ਉਹਨਾਂ ਨੇ ਉਦਾਸੀਆਂ ਕੀਤੀਆਂ ਤੇ ਕਿਤੇ ਕਿਤੇ ਜਾ ਕੇ ਲੋਕਾਂ ਨੂੰ ਮਨੁੱਖਤਾ ਨੂੰ ਸਿੱਧੇ ਰਸਤੇ ਪਾਇਆ। ਤਾਂ ਉਸ ਚੀਜ਼ ਨੂੰ ਜੇ ਆਪਾਂ ਉਹ ਤਸਰਾ ਲੈ ਕੇ ਪੂਰੀ ਦੁਨੀਆ ਉਸ ਫਲਸਫੇ ਤੇ ਚੱਲੇ ਤਾਂ ਸ਼ਾਇਦ ਦੁਨੀਆ ਤੇ ਕੋਈ ਦੁਖੀ ਰਹੀ ਨਾ ਸਕੇ ਤੇ ਜਿਹੜਾ ਉਹਨੇ ਫਲਸਫਾ ਦਿੱਤਾ ਨਾਮ ਜਕੋ ਪੰਡ ਸ਼ਕੂਤ ਤੇ ਕਿਰਤ ਕਰੋ ਦਾ ਤੋਂ ਉਸ ਨੂੰ ਆਪਾਂ ਪ੍ਰੋਪਰ ਆਪਣੀ ਜ਼ਿੰਦਗੀ ਚ ਧਾਰ ਲਈਏ ਤਾਂ ਇੱਥੇ ਕੋਈ ਕਿਸੇ ਤਰ੍ਹਾਂ ਦੀ ਦੁੱਖ ਤਕਲੀਫ ਰਹੀ ਨਾ ਬਾਕੀ ਸਾਡੇ ਮਲਾਜ਼ਮ ਨੇ ਜਿਹੜੇ ਮਾਰਕਫਿਟ ਦੇ ਬਹੁਤ ਅੱਛੇ ਨੇ ਮਿਹਨਤੀ ਨੇ ਤੇ ਸਾਡਾ ਖੰਨਾ ਪਲਾਂਟ ਹੈ ਲਗਭਗ 25-30 ਕਰੋੜ ਦਾ ਕਾਰੋਬਾਰ ਬਚਾ ਕੇ ਇੱਕ ਤਰ੍ਹਾਂ ਨਾਲ ਨੈਟ ਪ੍ਰੋਫਿਟ ਸਾਨੂੰ ਕੱਢ ਕੇ ਦਿੰਦਾ ਤੇ ਇੱਕ ਤਰ੍ਹਾਂ ਨਾਲ ਮਾਰਕਫਿਟ ਦੀ ਬੈਕਬੋਨ ਹੈ ਤੇ ਮਾਰਕਫਿਟ ਬੋਰਡ ਵੀ ਸਰਕਾਰ ਤੱਕ ਆਪਣੀਆਂ ਗੱਲਾਂ ਪਹੁੰਚਾਉਂਦਾ ਰਹਿੰਦਾ ਵੀ ਤਾਂ ਕਿ ਨਵੇਂ-ਨਵੇਂ ਕੋਈ ਆਈਡੀਆ ਨਵੀਂ-ਨਵੀਆਂ ਕੋਈ ਚੀਜ਼ਾਂ ਆਪਾਂ ਬਿਜ਼ਨਸ ਪੁਆਇੰਟ ਆਫ 뷰 ਤੋਂ ਲੈ ਕੇ ਆਈਏ ਤਾਂ ਕਿ ਜਿਹੜਾ ਇਹ ਸਾਡਾ ਆਧਾਰਾ ਹੈ ਤੇ ਸਾਡਾ ਸਟੇਟ ਹੈ ਦੇ ਦੁਗਣੀ ਰਾਤ ਤੋਂ ਚੋਕਣੀ ਤਰੱਕੀ ਕਰੇ ਸਾਨੂੰ ਸਾਡੇ ਮੁਲਾਜ਼ਮਾਂ ਤੇ ਮਾਣ ਹੈ ਬਹੁਤ ਅੱਛਾ ਕੰਮ ਤੇ ਕਾਰੋਬਾਰ ਕਰ ਰਹੇ ਨੇ ਤੇ ਅੱਗੇ ਨੂੰ ਉਮੀਦ ਕਰਦੇ ਆਂ ਵੀ ਅਸੀਂ ਆਪਣੇ ਤੌਰ ਤੇ ਬਹੁਤ ਅੱਛੇ ਯਤਨ ਕਰ ਰਹੇ ਆਂ ਵੀ ਬਹੁਤ ਇਸ ਤਵਕਾ ਕੁਝ ਹੋਰ ਨਵੀਆਂ-ਨਵੇਂ ਚੀਜ਼ਾਂ ਲੈ ਕੇ ਆਈਏ ਨਵੇਂ-ਨਵੇਂ ਕੋਈ ਪ੍ਰੋਡਕਟ ਲੈ ਕੇ ਆਈਏ ਜਿਸ ਤਰ੍ਹਾਂ ਅਮਲ ਵਰਗੀਆਂ ਸੰਸਥਾਵਾਂ ਵੀ ਹੁਣ ਤਾਂ ਰਿਟੇਲ ਦੇ ਵਿੱਚ ਆ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਵੀ ਹੋਰ ਪ੍ਰੋਡਕਟ ਵਧਣ ਤੇ ਅਸੀਂ ਰਿਟੇਲ ਦੀ ਉਸ ਵੱਡੀ ਚੇਨ ਤੇ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਜਾਈਏ ਥੈਂਕ ਯੂ ਜੀਐਨ ਸਮਾਜ ਦਾ ਮਾਰਖੜ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਜਿਹੜਾ ਅ ਪਖੰਡ ਪਾਠ ਸਰ ਤੋਂ ਬਾਅਦ ਜਿਹੜਾ ਕੀਰਤਨ ਕਰਾਇਆ ਗਿਆ ਤੇ ਸਾਰੇ ਕੀ ਪੂਰਾ ਪ੍ਰੋਗਰਾਮ ਜਿਹੜਾ ਇੱਥੇ ਹੋਇਆ। ਸ੍ਰੀ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਨੂੰ ਹਰ ਸਾਲ ਇਸ ਭਾਗਾ ਸਮਾਂ ਜਿਹੜਾ ਹੈਗਾ ਪ੍ਰਾਪਤ ਹੁੰਦਾ। ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੁੰਦੀ ਆ ਅਸੀਂ ਆਪਦੇ ਆਪ ਨੂੰ ਬੜੇ ਭਾਗਾਂ ਵਾਲੇ ਸਮਝਦੇ ਆ ਕਿ ਇੱਥੇ ਹਰ ਸਾਲ ਗੁਰੂ ਸਾਹਿਬ ਦੇ ਚਰਨ ਪੈਂਦੇ ਨੇ ਤੇ ਅਸੀਂ ਇਹਦੇ ਨਾਲ ਜਿਹੜਾ ਹੈਗਾ ਬਰਕਤ ਬੜੀ ਮਹਿਸੂਸ ਕਰਦੇ ਆ ਪਲਾਂਟ ਦੇ ਵਿੱਚ ਦੇਖੋ ਇਹ ਪਿਛੋਂ 1971 ਤੋਂ ਜਦੋਂ ਦਾ ਪਲਾਂਟ ਲੱਗਿਆ ਇਹ ਪ੍ਰਥਾ ਚੱਲੀ ਆ ਰਹੀ ਆ ਵੀ ਅਸੀਂ ਹਰ ਸਾਲ ਗੁਰੂ ਸਾਹਿਬ ਦੇ ਜਿਹੜਾ ਹੈਗਾ ਅਖੰਡ ਪਾਠ ਸਾਹਿਬ ਹੁੰਦੇ ਨੇ ਤੇ ਉਹਨਾਂ ਦੇ ਭੋਗ ਪਾਏ ਜਾਂਦੇ ਨੇ ਇਹਦੇ ਨਾਲ ਸਾਰੇ ਮੁਲਾਜ਼ਮ ਤੇ ਸਾਰੇ ਜਿਹੜੇ ਆਫੀਸਰਸ ਨੇ ਤੇ ਸਾਰਾ ਹੋਰ ਸਟਾਫ ਕੱਚਾ ਪੱਕਾ ਇਹਦੇ ਨਾਲ ਪੋਜ਼ਿਟਿਵ ਵਾਈਬਸ ਫੀਲ ਕਰਦਾ ਤੇ ਹਰ ਸਾਲ ਸਾਨੂੰ ਪੂਰੇ ਸਾਲ ਲਈ ਜਿਹੜੀ ਹੈਗੀ ਆ ਇੱਕ એનર્ਜੀ ਜਿਹੜੀ ਹੈਗੀ ਆ ਉਹ ਮਿਲ ਜਾਂਦੀ ਆ ਤੇ ਮਹਿਸੂਸ ਹੁੰਦੀ ਆ ਸੋ ਇਹਦੇ ਨਾਲ ਨਾਲ ਗੁਰੂ ਸਾਹਿਬ ਦੀ ਬੜਾਈ ਆ ਵੀ ਸਾਡੇ ਸਿਰ ਤੇ ਮਿਹਰ ਭਰਿਆ ਉਹਨਾਂ ਦਾ ਹੱਥ ਹੈਗਾ ਵੀ ਸਾਨੂੰ ਖੰਨਾ ਪਲਾਂਟ ਜਿਹੜਾ ਹੈਗਾ ਉਹ ਡੇ ਬਾਏ ਡੇ ਸਾਲ ਦਰ ਸਾਲ ਤਰੱਕੀ ਕਰਦਾ ਜਾ ਰਿਹਾ ਤੇ ਨਵੀਆਂ-ਨਵੀਆਂ ਐਕਟੀਵਿਟੀਜ਼ ਸਟਾਰਟ ਹੋ ਰਹੀਆਂ ਨੇ ਤੇ ਨਵੇਂ-ਨਵੇਂ ਜਿਹੜੇ ਹੈਗੇ ਆ ਸਾਡੀ ਮੈਨੇਜਮੈਂਟ ਵੀ ਸਪੋਰਟ ਕਰਦੀ ਆ ਸਾਡੇ ਡਾਇਰੈਕਟਰ ਸਾਹਿਬਾਨ ਆਏ ਨੇ ਸਰਦਾਰ ਦਵਿੰਦਰ ਸਿੰਘ ਜੱਲਾ ਤੇ ਸਰਦਾਰ ਤਰਲੋਕ ਸਿੰਘ ਸਪੈਸ਼ਲ ਤੌਰ ਤੇ ਸਾਡੀ ਰਿਕਵੈਸਟ ਤੇ ਪਹੁੰਚੇ ਨੇ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਇਹਨਾਂ ਦੀ ਸਾਨੂੰ ਸਪੋਰਟ ਆ ਵੀ ਸਾਰਾ ਜਿਹੜਾ ਬੋਰਡ ਆ ਉਹ ਲਗਾਤਾਰ ਉਪਰਾਲੇ ਕਰਦਾ ਵੀ ਜਿੱਦ ਨਾਲ ਮਾਰਕਫੈਟ ਦੀ ਤਰੱਕੀ ਹੋ ਸਕੇ ਤੇ ਮਾਰਕਫੈਟ ਜਿਹੜਾ ਹੈਗਾ ਬੁਲੰਦੀਆਂ ਨੂੰ ਝੂ ਸਕੇ ਸੋ ਇਨਾ ਸਾਡੇ ਦਾਲਚੀ ਮੈਨੇਜਰ ਮਾਰਕੀਟਿੰਗ ਵੀ ਆਏ ਨੇ ਸਪੈਸ਼ਲ ਤੌਰ ਤੇ ਸ਼ਾਮਲ ਹੋਏ ਨੇ ਬਾਕੀ ਸਾਰੀਆਂ ਸੰਗਤਾਂ ਸਾਰੇ ਪਤਵੰਤੇ ਸੱਜਣ ਬਹੁਤ ਸਪੈਸ਼ਲ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ ਨੇ ਉਹਨਾਂ ਦਾ ਸਾਰਿਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਤੇ ਇਨਾ ਕਹਿੰਦਾ ਹੋਇਆ ਮੈਂ ਸਰਦਾਰ ਤਰਲੋਕ ਸਿੰਘ ਜੀ ਨੂੰ ਬੇਨਤੀ ਕਰਦਾ ਦੋ ਸ਼ਬਦ ਉਹ ਵੀ ਜਿਹੜੇ ਹੈਗੇ ਨੇ ਤੁਹਾਨੂੰ ਰੂਬਰੂ ਹੋਣਗੇ ਸਭ ਤੋਂ ਪਹਿਲਾਂ ਤਾਂ ਜਿਹੜੀ ਸਾਡੀ ਖੰਨਾ ਪਲਾਂਟ ਦੇ ਸਾਰੇ ਮੁਲਾਜ਼ਮ ਅਧਿਕਾਰੀ ਕਰਮਚਾਰੀ ਜੀਐਮ ਸਾਹਿਬ ਜਾਂ ਇਹਨਾਂ ਦੀ ਸਾਰੀ ਸਮੂਚੀ ਟੀਮ ਵਧਾਈ ਦੇ ਪਾਤਰ ਨੇ ਵੀ ਪਿਛਲੇ 55 ਸਾਲ ਤੋਂ ਲਗਾਤਾਰ ਗੁਰੂ ਮਹਾਰਾਜ ਦਾ ਆוט ਆਸਰਾ ਲੰਦੇ ਨੇ ਹਰ ਸਾਲ ਸਾਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਨਮ ਦਿਹਾੜਾ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਕੇ ਮਨਾਇ ਪ੍ਰਕਾਸ਼ ਪੂਰਵ ਮਨਾਇਆ ਜਾਂਦਾ ਤੇ ਸੰਗਤਾਂ ਨੂੰ ਲੰਗਰ ਛਕਾਇਆ ਜਾਂਦਾ ਤੇ ਇਸੇ ਤਰ੍ਹਾਂ ਰਲ ਮਿਲ ਕੇ ਸਾਰੇ ਸੇਵਾ ਕਰਦੇ ਨੇ ਤੇ ਤਦੇ ਮੈਂ ਸਮਝਦਾ ਵੀ ਜਿਹੜਾ ਸਾਡਾ ਇਹ ਪਲਾਂਟ ਆ ਤਰੱਕੀ ਕਰਦਾ ਹਰ ਸਾਲ ਤਰੱਕੀਆਂ ਨੂੰ ਛੂੰਦਾ ਬਲੰਦੀਆਂ ਨੂੰ ਛੂੰ ਤਰੱਕੀਆਂ ਦੇ ਬਲੰਦੀਆਂ ਨੂੰ ਛੂੰਦਾ ਇਸੇ ਤਰ੍ਹਾਂ ਗੁਰੂ ਮਹਾਰਾਜ ਇਸ ਪਲਾਂਟ ਦੇ ਉੱਪਰ ਮੁਲਾਜ਼ਮਾਂ ਦੇ ਉੱਪਰ ਮਿਹਰ ਭਰਿਆ ਹੱਥ ਰੱਖਣ ਤੇ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ